ਸਟੂਲੇ ਟੈਂਪੂ ਬਹੁਤ ਜ਼ਿਆਦਾ ਹੱਦੋਂ ਵੱਧ ਹੋ ਗਏ ਪੰਜਾਬ 'ਚ, ਵਿੱਚ ਵੱਜਦੇ ਫਿਰਦੇ ਇੱਥੇ। ਤੁਸੀਂ ਮੋਹਾਲੀ chandigarh 'ਚ ਹੀ ਦੇਖ ਲਓ।
ਪਹਿਲਾਂ ਸਾਡੇ ਜਿਹੜੇ ਮੁੰਡੇ ਸੀ ਕਬੱਡੀਆਂ ਖੇਡਦੇ ਸੀ ਤੇ ਹੁਣ ਸਟੂਲਿਆਂ ਵਾਲੇ ਬੰਨੇ ਤੁਰ ਪਏ। ਜੇ ਇੱਕ ਬਣਦਾ ਸਾਰੇ ਇੱਕ ਦੂਜੇ ਵੱਲ ਵੇਖ ਵੇਖ ਬਣਦੇ ਆ। ਇਹਨਾਂ ਨੇ ਗੰਦ ਪਾਤਾ ਸਟੂਲਿਆਂ ਨੇ ਤਾਂ।
ਇਹ ਰੈਲੀ ਨਹੀਂ, ਇਹਦਾ ਜਲੂਸ ਹੈ ਜੀ ਆਪਣੇ ਪੰਜਾਬ ਦਾ। ਪੰਜਾਬ ਦਾ ਕਹਿ ਲਓ, ਸਮਾਜ ਦਾ ਕਹਿ ਲਓ ਜਲੂਸ। ਇਹਦਾ ਮੈਡਮ ਫੋਲੋਅਰਾਂ ਦਾ ਚੱਕਰ ਹੈ ਜੀ, ਹੋਰ ਕੁਛ ਨਹੀਂ। ਕਈ ਤਾਂ ਹੈ ਨਹੀਂ ਸੀ ਵਿਚਾਰੇ, ਫੋਲੋਅਰਾਂ ਪਿੱਛੇ ਬਣ ਗਏ, ਹੁਣ ਕੀ ਕਰ ਸਕਦੇ ਆ।
कि हमें थोड़ा इनसिक्योर फील हो जाता है कभी कभी ना, होता है कि यार ये कैसे देख रहा है यार।
ਕਬੱਡੀ ਖਿਡਾਰੀ ਹੋਏ ਆ, ਉਹਨਾਂ ਨੂੰ ਗੋਲੀ ਮਾਰ ਦਿੰਦੇ ਆ। ਕੋਈ ਵੀ ਸਟੂਲਾ ਲਾ ਲਓ, ਜਿਹਦਾ ਨਾਮ ਹੈ, ਉਹਨੂੰ ਅੱਗੇ ਲਿਆਓ, ਉਹਦੀ ਪੂਜਾ ਕਰੋ। ਮਹਾਰਾਜ ਬਾਬਾ ਭਲੀ ਕਰਨ, ਪ੍ਰਮਾਤਮਾ ਹੀ ਹੈ ਪੰਜਾਬ ਦਾ। ਇੰਨਾ ਕਲਯੁੱਗ ਚੱਲੀ ਜਾਂਦਾ, ਇੰਨਾ ਬੁਰਾ ਹਾਲ ਹੈ।
ਮੇਰੇ ਹਿਸਾਬ ਨਾਲ ਤੇ ਜਿਨ੍ਹਾਂ ਦੇ ਜਿਹੜੇ ਬਣਦੇ ਪਏ ਆ, ਜਾਂ ਤਾਂ ਪੱਗਾਂ ਲਵਾ ਦੇਣ, ਕੇਸ ਕਟਵਾ ਦੇਣ, ਫਿਰ ਜੋ ਮਰਜ਼ੀ ਕਰਨ, ਸਾਨੂੰ ਕੋਈ ਚੱਕਰ ਨਹੀਂ।
जैसे ट्रंप ने किया ना कि मैं लाइक ही और she, that's it.
ਪਤਾ ਨਹੀਂ ਰੀਤੀ ਰਿਵਾਜ ਲਾ ਲਓ, ਰਿਵਾਜ ਲਾ ਲਓ, ਕੁਛ ਵੀ ਲਾ ਲਓ, ਇਹ ਪਤਾ ਨਹੀਂ ਕਿੱਦਾਂ ਦੀ ਹੈ। ਮੈਂ ਹੁਣ ਸਾਡੇ ਤਾਂ ਟੈਂਪੂ ਕਹਿੰਦੇ ਆ, ਟੈਂਪੂ ਸ਼ਬਦ ਵਰਤਿਆ ਜਾਂਦਾ ਵੈਸੇ ਸਟੂਲੇ ਵਗੈਰਾ। ਇਹਨਾਂ ਦੀ 27 ਤਰੀਕ ਨੂੰ ਕਹਿੰਦੇ ਕਾਫੀ ਵੱਡੀ ਪਰੇਡ ਹੈ ਤੇ ਬਹੁਤ ਪੰਜਾਬ ਦੇ ਕਿ ਦੂਰੋਂ ਦੂਰੋਂ ਪਹੁੰਚ ਰਹੇ ਆ ਲੋਕ। ਬੜੀ ਇਹ ਘਟੀਆ ਲਾ ਲਓ ਜਾਂ ਕੁਛ ਵੀ ਲਾ ਲਓ, ਇਹ ਪਰੇਡ ਸਾਡੇ ਗੁਰੂਆਂ ਧਰਤੀ ਆ, ਸਭ ਤੋਂ ਵਧੀਆ ਤਾਂ ਅੰਮ੍ਰਿਤਸਰ ਤੋਂ ਉੱਪਰ ਕੁਛ ਵੀ ਨਹੀਂ ਹੈ। ਇੰਨਾ ਸਾਫ਼ ਸੁਥਰਾ ਤੇ ਇਤਿਹਾਸਕ ਸਾਡੀ ਧਰਤੀ ਹੈ, ਦਰਬਾਰ ਸਾਹਿਬ ਆ, ਲੋਕ ਜਾਂਦੇ ਆ, ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਆ। ਉਸ ਅਕਾਲ ਪੁਰਖ ਧਰਤੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਉੱਥੇ ਇਹ ਚੀਜ਼ ਬਹੁਤ ਮਨਾਹੀ ਹੈ ਤੇ ਗਲਤ ਹੈ। ਬੜੇ ਲੋਕ ਸਪੋਰਟ ਵੀ ਕਰ ਰਹੇ ਆ ਤੇ ਕਾਫੀ ਲੋਕ ਇਹ ਤੇ ਨਾ ਵੀ ਕਰ ਰਹੇ ਆ। ਗਲਤ ਹੀ ਮੰਨਾਂਗੇ ਜੋ ਲੋਕ ਜਾਣਗੇ, ਇੰਨਾ ਸਾਥ ਦੇ ਰਹੇ ਆ। ਬੜਾ ਮੇਲਾ ਉੱਥੇ, ਮੇਲਾ ਲਾ ਲਓ, ਪਰੇਡ ਲਾ ਲਓ, ਬੜੀ ਖੁਸ਼ ਹੈ। ਪੋਸਟਾਂ ਪੈ ਰਹੀਆਂ ਇੰਸਟਾਗ੍ਰਾਮ ਤੇ, ਪਰੇਡ ਹੈ ਸਟੂਲਿਆਂ ਦੀ, ਟੈਂਪੂਆਂ ਦੀ, ਬੜੇ ਲੋਕ ਖੜੇ ਵੀ ਹੈ। ਕਈ ਲੋਕ ਬੋਲੀ ਵੀ ਜਾਂਦੇ ਆ ਕਿ ਉੱਥੇ ਕੋਈ ਨਹੀਂ ਆਏਗਾ ਤੇ ਨਾ ਹੀ ਕਿਸੇ ਨੇ ਜਾਣਾ। ਪਰ ਕੀ ਕਹਿ ਸਕਦੇ, ਅੱਜ ਕੱਲ੍ਹ ਸਟੂਲਿਆਂ ਦਾ ਰਿਵਾਜ ਹੈ, ਜਿਵੇਂ ਕਹਿੰਦੇ ਆਪਾਂ ਟਾਈਮ ਕਿਵੇਂ ਪਹਿਲਾਂ ਸੀ, ਪੁਰਾਣੇ ਸਮੇਂ ਦੀ ਗੱਲ ਆ, ਕਬੱਡੀ ਦੀ ਗੱਲ ਹੁੰਦੀ, ਕਬੱਡੀ, ਕ੍ਰਿਕਟ ਖੇਡ, ਗੇਮਾਂ, ਸਪੋਰਟਸ, ਬੰਦਿਆਂ ਦਾ ਸਟਰਗਲ ਸੀ। ਪੰਜਾਬ ਸਭ ਤੋਂ ਮੰਨਿਆ ਪਰਮੰਨਿਆ ਉਹ ਸੀ, ਜਿਹਦਾ ਨਾਮ ਸੀ ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਨਾਮ ਚੱਲਦਾ ਸੀਗਾ ਖੇਡਾਂ ਦਾ, ਮਿਹਨਤੀ ਦਾ, ਸਟਰਗਲ ਦਾ, ਨੌਜਵਾਨੀ, ਬਜ਼ੁਰਗ ਪੁਰਾਣੀਆਂ ਖੁਰਾਕਾਂ ਖਾਧੀਆਂ, ਬੜਾ ਨਾਮ ਕਮਾਇਆ ਖਿਡਾਰੀਆਂ ਨੇ। ਅੱਜ ਕੱਲ੍ਹ ਤਾਂ ਪਤਾ ਨਹੀਂ ਕੀ ਹੈ, ਜਾਂ ਤਾਂ ਨਸ਼ੇ ਪੱਤੇ 'ਚ ਵੜ ਕੇ, ਨਸ਼ੇ ਪੱਤੇ 'ਚ ਸਾਰੇ ਲੱਗੇ ਹੋਏ A to Z, ਜਾਂ ਫਿਰ ਆਹ ਨੰਬਰ ਦੂਜਾ ਟੈਂਪੂ ਬਣੀ ਜਾਂਦੇ ਆ, ਸਟੂਲਿਆਂ ਦਾ ਰਿਵਾਜ ਜੋ ਵੀ ਲਾ ਲਓ। ਹੁਣ ਤਾਂ ਬਾਬਾ ਭਲੀ ਕਰੇ ਪ੍ਰਮਾਤਮਾ ਪੰਜਾਬ ਤੇ, ਇੰਨਾ ਬੁਰਾ ਹਾਲ ਹੋਇਆ ਪਿਆ ਜੀ।
ਤੁਹਾਨੂੰ ਕੀ ਲੱਗਦਾ ਵੀਰ ਜੀ, ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਵਿਆਹ ਕਰਾਉਣਾ ਹੈ ਮੁੰਡਿਆਂ ਦਾ, ਕੁੜੀਆਂ ਨਹੀਂ ਲੱਭਦੀਆਂ, ਵੀ ਕੁੜੀਆਂ ਨੂੰ ਕੁੱਖ ਦੇ ਵਿੱਚ ਮਾਰੀ ਜਾਂਦੇ ਆ, ਤੇ ਹੁਣ ਕਹਿੰਦੇ ਆ ਕੁੜੀਆਂ ਕੁਆਰੀਆਂ ਬੈਠੀਆਂ, ਮੁੰਡੇ ਨਹੀਂ ਲੱਭਦੇ, ਕਿਉਂਕਿ ਉਹ ਆਪਣਾ ਜਿਹੜਾ ਜੈਂਡਰ ਕਨਵਰਟ ਕਰੀ ਜਾਂਦੇ ਆ।
ਚੇਂਜ ਕਰੀ ਜਾਂਦੇ ਆ, ਹਾਂਜੀ। ਪਹਿਲਾਂ ਤਾਂ ਲੋਕ ਕਹਿੰਦੇ ਸੀ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ, ਮੁੰਡਾ ਪਾਗਲ ਹੈ, ਮੁੰਡੇ ਨਸ਼ੇ ਕਰਨ ਲੱਗ ਗਏ, ਇਸੇ ਕਾਰਨ ਸਾਡੇ ਰਿਸ਼ਤੇ ਨਹੀਂ ਹੁੰਦੇ, ਸਾਡੇ 'ਚ ਕੋਈ ਪਤਾ ਨਹੀਂ ਘਾਟ ਆ, ਕੋਈ ਕੁਛ ਹੈ। ਅੱਜ ਕੱਲ੍ਹ ਮੁੰਡੇ ਨਹੀਂ ਲੱਭ ਰਹੇ, ਕੁੜੀਆਂ ਕੁਆਰੀਆਂ ਬੈਠੀਆਂ। ਮੁੰਡੇ ਦੇਖਣ ਨੂੰ 6 ਫੁੱਟ ਕੱਦ ਵਧੀਆ, ਦੇਖਣ ਨੂੰ ਐਂ ਲੱਗਦੇ ਵਾਕਈ ਮੁੰਡੇ ਆ।
ਉਹ ਤੋਰ ਤੋਂ ਜਾਂ ਬੋਲਣ ਤੋਂ ਪਿੱਛੇ ਟੈਗ ਲੱਗਿਆ ਸਟੂਲਾ ਟੈਂਪੂ ਬਣੀ ਜਾਂਦੇ ਆ। ਹੁਣ ਦੱਸੋ ਕਿਆ ਕਰੇ, ਕੀ ਰਿਸ਼ਤੇ ਹੋਣ ਤੇ ਕੀ ਕਰਨ। ਨੌਜਵਾਨੀ ਇੰਨੀ ਖਤਮ ਹੋਈ ਜਾਂਦੀ ਹੈ, ਨਸ਼ਿਆਂ ਕਰਕੇ ਹੋਈ ਜਾਂਦੀ ਹੈ, ਕੋਈ ਮੈਡੀਸਨ ਵਗੈਰਾ ਯੂਜ਼ ਕਰਦੇ ਆ, ਕੁਛ ਨਸ਼ੇ ਇੱਦਾਂ ਦੇ ਆ ਗਏ, ਉਹ ਸਟੂਲੇ ਟੈਂਪੂ ਬਣੀ ਜਾਂਦੇ ਆ। ਖੁਰਾਕਾਂ ਹੈ ਨਹੀਂ, ਖੁਰਾਕਾਂ ਆਪਾਂ ਬਾਹਰ ਦੀਆਂ ਖਾਈ ਜਾਂਦੇ ਆ, ਸਾਰੇ ਹੀ ਖਾਂਦੇ ਆ, ਸਾਰੀ ਦੁਨੀਆ ਖਾਂਦੀ ਹੈ, ਨਿਊਡਲ ਸ਼ੂਡਲ, ਪੀਜ਼ਾ, ਬਰਗਰ, ਮੋਮੋਜ਼, ਆਹ ਸਾਰੇ ਇਹ ਚੀਜ਼ ਅੰਦਰ ਕਿਤੇ ਸਰੀਰ 'ਚ ਜਾਣਾ, ਗੁੜ ਸ਼ੱਕਰ ਇੱਦਾਂ ਦੀ, ਦੇਸੀ ਘਿਓ ਘਰ ਦਾ ਕੱਢਿਆ, ਮੱਖਣ, ਮਲਾਈਆਂ, ਦੁੱਧ, ਦਹੀਂ, ਇਹ ਚੀਜ਼ਾਂ ਨੇ ਜਾਣਾ ਸੀਗਾ ਅੰਦਰ, ਆਪਣਾ ਅਸਰ ਦਿਖਾਉਣਾ ਸੀਗਾ। ਤੇ ਹੁਣ ਆਪਾਂ ਇਹ ਚੀਜ਼ਾਂ ਖਾ ਰਹੇ ਹਾਂ, ਉਹ ਵੀ ਥੋੜ੍ਹਾ ਜਿਹਾ ਮੰਨਣ ਵਾਲੀ ਗੱਲ, ਉਹ ਵੀ ਅਸਰ ਕਰਦੀ ਹੈ। ਬਾਕੀ ਇਹਦਾ ਵਿਰੋਧ ਵੀ ਬਹੁਤ ਹੋ ਰਿਹਾ। ਜਿੰਨੇ ਪੰਜਾਬ 'ਚ ਮੁੱਦੇ ਨੇ, ਵੱਡੇ ਸੀਨੀਅਰ, ਵੱਡੇ ਵਧੀਆ ਲੋਕ ਨੇ, ਲੱਖੇ ਸਿਧਾਣੇ ਨੇ ਵੀ ਕਿਹਾ ਹੋਇਆ ਹੈ ਕਿ ਜਿਹੜੇ ਜਾਣਗੇ ਉਹ ਖੁਦ ਟੈਂਪੂ ਹੋਣਗੇ, ਉਹਨਾਂ ਨੂੰ ਟੈਂਪੂ ਮੰਨਿਆ ਜਾਣਾ ਹੈ। ਜੇ ਕੋਈ ਜਾਊਗਾ ਆਪਦੀ, ਜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੂੰ ਫੋਲੋ ਕਰਦੇ ਆ, ਮੱਥਾ ਟੇਕਦੇ ਆ, ਬਾਪ ਮੰਨਦੇ ਆ, ਪਿਤਾ ਜੀ ਮੰਨਦੇ ਆ, ਉਹ ਬਾਪ ਨੂੰ ਫੋਲੋ ਕਰਦੇ ਆ, ਤੇ ਇੱਥੇ ਕੋਈ ਵੀ ਨਾ ਜਾਵੇ। ਜਿਹੜਾ ਸਿੱਖ ਧਰਮ ਹੈ, ਜਿਹਨੇ ਜਾਣਾ ਉਹ ਜਾਵੇ, ਪਰ ਜਿਹੜੇ ਇਹ ਚੀਜ਼ ਨੂੰ ਫੋਲੋ ਕਰਨਗੇ, ਆਪਾਂ ਵਾਹਿਗੁਰੂ ਦੀ ਪਰਮਾਤਮਾ ਧੰਨ ਸ਼੍ਰੀ ਗੁਰੂ ਰਾਮਦੇਵ ਜੀ ਦੇ ਬੱਚੇ ਆ, ਆਪਾਂ ਤੋਂ ਗਲਤੀਆਂ ਹੁੰਦੀਆਂ, ਆਪਾਂ ਇੰਨੀਆਂ ਗਲਤੀਆਂ ਨਾ ਕਰੀਏ ਕਿ ਹੱਦੋਂ ਵੱਧ ਹੋ ਜਾਣ। ਹੁਣ ਉੱਥੇ ਕਹਿੰਦੇ ਮੁੰਡੇ ਨਾਲ ਮੁੰਡਾ ਵਿਆਹ ਹੋਵੇ, ਇਹਦਾ ਕੋਈ ਉਹ ਵੀ ਇਹ ਕਹਿੰਦੇ ਸਰਟੀਫਿਕੇਟ ਸਾਡਾ ਕਾਨੂੰਨ ਦਿਓ, ਕੋਈ ਲਿਖ ਕੇ ਦਿਓ ਸਾਨੂੰ ਵੀ ਹਾਂ ਸਰਟੀਫਿਕੇਟ ਦਿਓ ਕਿ ਇਹ ਰੂਲ ਬਣੇ, ਬਲਕਿ ਰੂਲ ਕਿਤੇ ਦਾ ਵੀ ਹੈ ਨਹੀਂ, ਪੰਜਾਬ ਦਾ ਰੂਲ ਤਾਂ ਜਮਾਂ ਹੀ ਨਹੀਂ ਹੈ। ਹਾਂਜੀ।
ਪਹਿਲਾਂ ਪੰਜਾਬ ਜਿਹੜਾ ਆ ਭਲਵਾਨਾਂ ਦੀ ਧਰਤੀ, ਜਿਹੜੇ ਸਾਡੇ ਯੋਧਿਆਂ ਦੀ ਧਰਤੀ ਮੰਨਿਆ ਜਾਂਦਾ ਸੀਗਾ ਹਨਾ, ਜਿੱਥੇ ਯੋਧੇ ਪੈਦਾ ਹੁੰਦੇ ਸੀਗੇ। ਹੁਣ ਜੇ ਇਹ ਚੀਜ਼ ਹੋ ਗਈ, ਮੰਨ ਲਓ ਵੀਰ ਜੀ, ਗੋਲਡਨ ਟੈਂਪਲ ਦੇ ਵਿੱਚ, ਜਿੱਥੇ ਜਿਹੜੀ ਸਾਡੀ ਗੁਰੂਆਂ ਦੀ ਧਰਤੀ, ਉੱਥੇ ਇਹ ਚੀਜ਼ ਹੋ ਗਈ, ਤੁਹਾਨੂੰ ਕੀ ਲੱਗਦਾ ਵੀ ਬਾਕੀ ਜਿਹੜੇ ਪੰਜਾਬੀ ਆ ਉਹਨਾਂ ਤੇ ਕੀ ਇਸ ਚੀਜ਼ ਦਾ ਅਸਰ ਪਊਗਾ?
ਅਸਰ ਪੂਰਾ ਹੀ ਪਊਗਾ ਜੀ। ਦਰਬਾਰ ਸਾਹਿਬ, ਹੁਣ ਦਰਬਾਰ ਸਾਹਿਬ ਨੂੰ ਕੌਣ ਨਹੀਂ ਜਾਣਦਾ, ਕੌਣ ਨਹੀਂ ਗਿਆ? ਸਾਰੀ ਦੁਨੀਆ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਲੋਕ ਜਾਂਦੇ ਆ, ਸੇਵਾ ਕਰਦੇ ਆ, ਭਾਵਨਾ ਦੱਸ ਬਾਬਾ ਜੀ ਉੱਥੇ ਇੰਨੀ ਕਿਰਪਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ, ਹਰੇਕ ਬੰਦੇ ਦੀ ਕਿਰਤ, ਸਟਰਗਲ, ਦੁਨੀਆ ਜਾਂਦੀ ਹੈ। ਜੇ ਉਸ ਸ਼ਹਿਰ 'ਚ, ਉਸ ਇਤਿਹਾਸਕ ਧਰਤੀ ਤੇ ਇੰਨਾ ਕੁਛ ਮਾੜਾ ਹੋਏਗਾ ਤਾਂ ਪੰਜਾਬ ਦੇ ਬਾਕੀ ਸ਼ਹਿਰ ਤਾਂ ਛੋਟੇ ਛੋਟੇ ਆ, ਉਹਨਾਂ ਦੀ ਤਾਂ ਮਾਮੂਲੀ ਗੱਲ ਹੀ ਹੈ। ਜੇ ਉੱਥੇ ਇੰਨਾ ਕੁਛ ਹੁੰਦਾ ਹੈ ਤੇ ਉੱਥੋਂ ਦੇ ਪ੍ਰਬੰਧਕ ਕਮੇਟੀ ਵੀ ਸਾਰੇ ਇਕੱਠੇ ਹੋ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਸਟੂਲਿਆਂ ਟੈਂਪੂਆਂ ਦਾ ਰਿਵਾਜ ਤਾਂ ਵੈਸੇ ਹੀ ਪੰਜਾਬ 'ਚ ਇੰਨਾ।